Hello guys, welcome to my new vlog. ਹੋਰ ਕਿਵੇਂ ਸਾਰੇ ਠੀਕ ਠਾਕ ਹੋ ਜੀ? ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ ਜੀ। ਸਵੇਰ ਦੇ ਵੱਜ ਚੁੱਕੇ ਨੇ ਸਾਢੇ ਪੰਜ। ਇਸ ਵਕਤ ਖੜੇ ਆਪਾਂ ਬਰਨਾਲਾ ਮੰਡੀ ਦੇ ਵਿੱਚ ਤੇ ਦਿਨ ਹੈਗਾ ਅੱਜ ਸ਼ੁੱਕਰਵਾਰ ਤੇ ਤਰੀਕ ਹੈਗੀ ਅੱਜ ਚੌਦਾਂ। ਚਲੋ ਆਪਾਂ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਹੋਲਸੇਲ ਜੀ। ਤੇ ਆਪਣੇ ਵੀਡੀਓ ਨੂੰ ਲਾਈਕ ਤੇ ਸਬਸਕ੍ਰਾਈਬ ਜਰੂਰ ਕਰਿਆ ਕਰੋ ਤੇ ਕਮੈਂਟ ਵੀ ਕਰਿਆ ਕਰੋ ਤਾਂ ਕਿ ਆਪਾਂ ਨੂੰ ਪਤਾ ਚੱਲਦਾ ਰਹੇ ਵੀ ਆਪਣੀ ਵੀਡੀਓ ਦੇ ਵਿੱਚ ਕੀ ਗਲਤੀਆਂ ਨੇ, ਕੀ ਨਹੀਂ ਗਲਤੀਆਂ ਤੇ ਕਿਹੜੇ ਥੋਕ ਦੇ ਰੇਟ ਚੱਲ ਰਹੇ ਨੇ। ਆਪਾਂ ਸਾਰੇ ਥੋਕ ਦੇ ਰੇਟ ਦੱਸਣੇ ਆ ਵੀ ਕੱਲੇ ਕੱਲੇ ਥੋਕ ਦਾ ਰੇਟ ਦੱਸਣਾ ਵੀ ਕੀ ਰੇਟ ਚੱਲ ਰਿਹਾ ਜੀ ਬੰਦ ਗੱਟਿਆਂ ਦਾ ਰੇਟ ਜੀ। ਹਾਂਜੀ ਦੋਸਤੋ, ਆਪਾਂ ਹੋਲਸੇਲ ਰੇਟ ਬਾਰੇ ਆਪਾਂ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ ਆਪਾਂ। ਤੇ ਅੱਜ ਆਪਾਂ ਸਾਰੀ ਮੰਡੀ ਵੀ ਘੁਮਾ ਕੇ ਦਿਖਾਵਾਂਗੇ ਤੇ ਵੀ ਫੜੀਆਂ ਕਿਹੜੀ ਕਿਹੜੀ ਸਾਈਡ ਲੱਗ ਚੁੱਕੀਆਂ ਨੇ ਫੜੀਆਂ, ਤੇ ਸੜਕ ਤੇ ਵੀ ਫੜੀਆਂ ਲੱਗ ਚੁੱਕੀਆਂ ਨੇ, ਤੇ ਆਪਾਂ ਉਧਰ ਵੀ ਸਾਰੀ ਮੰਡੀ ਘੁਮਾ ਕੇ ਦਿਖਾਵਾਂਗੇ ਵੀ ਕੀ ਕੀ ਉਧਰ। ਹਾਂਜੀ ਦੋਸਤੋ, ਹਰੇ ਮਟਰਾਂ ਦਾ ਭਾਅ ਹੈਗਾ ਜੀ, ਬੰਦ ਗੱਟੇ ਦਾ ਭਾਅ ਹੈਗਾ ਜੀ ਸੌ ਤੋਂ ਲੈ ਕੇ ਇੱਕ ਸੌ ਵੀਹ ਰੁਪਏ ਤੱਕ ਦਾ ਭਾਅ ਜੀ ਹਰੇ ਮਟਰਾਂ ਦਾ ਜੀ, ਤੇ ਬੰਦ ਗੱਟਿਆਂ ਦਾ ਭਾਅ ਜੀ ਹਰੇ ਮਟਰਾਂ ਦਾ। ਹਾਂਜੀ ਦੋਸਤੋ, ਫਰਾਸਬੀਨ ਦਾ ਭਾਅ ਹੈਗਾ ਜੀ, ਇਹਦਾ ਬੰਦ ਗੱਟੇ ਦਾ ਰੇਟ ਹੈਗਾ ਜੀ ਇੱਕ ਸੌ ਵੀਹ ਰੁਪਏ ਕਿਲੋ ਦਾ ਭਾਅ ਜੀ ਫਰਾਂ ਫਲੀ ਦਾ ਜੀ ਇਹਦਾ ਰੇਟ। ਤੇ ਬੰਦ ਗੱਟੇ ਬਾਈ ਮਾਨਸ ਵਾਲਿਆਂ ਕੋਲੋਂ ਮਿਲ ਜਾਣਗੇ ਜੀ ਇਹ ਬੰਦ ਗੱਟੇ, ਤੇ ਪੂਰਾ ਵਧੀਆ ਕੁਆਲਿਟੀ ਦੀ ਹੈ, ਤਾਜ਼ੀ ਫਲੀ ਹੈ ਜੀ ਇਹ। ਹਾਂਜੀ ਦੋਸਤੋ, ਟਮਾਟਰ ਦਾ ਰੇਟ ਹੈਗਾ ਜੀ ਪੈਂਤੀ ਤੋਂ ਲੈ ਕੇ ਚਾਲੀ ਰੁਪਏ ਤੱਕ ਦਾ ਭਾਅ ਜੀ ਟਮਾਟਰ ਦਾ ਜੀ, ਇਹ ਬੰਦ ਗ੍ਰੇਡ ਦਾ ਰੇਟ ਹੈ ਜੀ। ਹਾਂਜੀ ਦੋਸਤੋ, ਧਨੀਏ ਦਾ ਰੇਟ ਹੈਗਾ ਜੀ, ਇਹ ਪਨਸੇਰੀ ਦਾ ਰੇਟ ਹੈਗਾ ਜੀ ਧਨੀਏ ਦਾ ਜੀ ਦੋ ਸੌ ਰੁਪਏ ਦਾ ਭਾਅ ਜੀ ਧਨੀਏ ਦਾ ਪਨਸੇਰੀ ਦਾ। ਤੇ ਕਿਲੋ ਦਾ ਰੇਟ ਹੈਗਾ ਜੀ ਇਹ ਚਾਲੀ ਰੁਪਏ ਕਿਲੋ ਦਾ ਭਾਅ ਜੀ ਧਨੀਏ ਦਾ। ਹਾਂਜੀ ਦੋਸਤੋ, ਭਿੰਡੀ ਦਾ ਰੇਟ ਹੈਗਾ ਜੀ, ਇਹ ਪਨਸੇਰੀ ਦਾ ਰੇਟ ਹੈਗਾ ਜੀ ਭਿੰਡੀ ਦਾ ਜੀ ਦੋ ਸੌ ਰੁਪਏ ਭਿੰਡੀ ਦਾ ਭਾਅ ਜੀ ਪਨਸੇਰੀ ਦਾ ਜੀ। ਤੇ ਕਿਲੋ ਦੀ ਗੱਲ ਕਰੀਏ ਤਾਂ ਕਿਲੋ ਦਾ ਰੇਟ ਹੈਗਾ ਜੀ ਚਾਲੀ ਰੁਪਏ ਕਿਲੋ ਦਾ ਭਾਅ ਜੀ ਭਿੰਡੀ ਦਾ। ਹਾਂਜੀ ਦੋਸਤੋ, ਬਾਥੂ ਦਾ ਰੇਟ ਹੈਗਾ ਜੀ, ਇਹ ਸਾਗ ਦੇ ਵਿੱਚ ਪਾਉਣ ਵਾਲੇ ਬਾਥੂ ਵੀ ਆਉਣਾ ਸ਼ੁਰੂ ਹੋ ਰਿਹਾ ਪੂਰਾ ਵਧੀਆ। ਤੇ ਬਾਥੂ ਦਾ ਰੇਟ ਹੈਗਾ ਜੀ ਡੇਢ ਸੌ ਰੁਪਏ ਦਰਜਨ ਦਾ ਭਾਅ ਜੀ ਬਾਥੂ ਦਾ, ਤੇ ਬਾਥੂ ਦਾ ਥੋੜਾ ਜਿਹਾ ਰੇਟ ਤੇਜ਼ ਹੈ ਜੀ। ਹਾਂਜੀ ਦੋਸਤੋ, ਮੇਥੇ ਦਾ ਰੇਟ ਹੈਗਾ ਜੀ ਡੇਢ ਸੌ ਰੁਪਏ ਦਰਜਨ ਦਾ ਭਾਅ ਜੀ ਮੇਥਿਆਂ ਦਾ ਜੀ। ਇਹ ਦਰਜਨ ਲੈਣੀ ਪੈਣੀ ਆ ਮੇਥੇ ਜੇ ਕਿਸੇ ਨੇ ਵੀ ਲੈਣੇ ਆ ਜੀ। ਮੇਥਿਆਂ ਦਾ ਵੀ ਰੇਟ ਤੇਜ਼ ਆ ਜੀ, ਡੇਢ ਸੌ ਤੋਂ ਲੈ ਕੇ ਦੋ ਸੌ ਰੁਪਏ ਤੱਕ ਦਾ ਭਾਅ ਜੀ ਮੇਥਿਆਂ ਦਾ ਜੀ। ਹਾਂਜੀ ਦੋਸਤੋ, ਸਗਮੁੱਲ ਦਾ ਰੇਟ ਹੈਗਾ ਜੀ, ਇਹਦਾ ਬੰਦ ਗ੍ਰੇਡ ਦਾ ਭਾਅ ਹੈਗਾ ਜੀ ਸਗਮੁੱਲ ਦਾ ਜੀ ਵੀਹ ਤੋਂ ਲੈ ਕੇ ਪੱਚੀ ਰੁਪਏ ਤੱਕ ਦਾ ਭਾਅ ਜੀ ਸਗਮੁੱਲ ਦਾ ਜੀ। ਹਾਂਜੀ ਦੋਸਤੋ, ਪੇਠੇ ਦਾ ਰੇਟ ਹੈਗਾ ਜੀ, ਇਹ ਬੰਦ ਲਫਾਫਿਆਂ ਦਾ ਰੇਟ ਹੈਗਾ ਜੀ ਪੇਠੇ ਦਾ ਜੀ ਪੰਦਰਾਂ ਤੋਂ ਲੈ ਕੇ ਅਠਾਰਾਂ ਰੁਪਏ ਤੱਕ ਦਾ ਭਾਅ ਜੀ ਪੇਠੇ ਦਾ ਜੀ ਇਹ। ਹਾਂਜੀ ਦੋਸਤੋ, ਪੱਤ ਗੋਭੀ ਦਾ ਰੇਟ ਹੈਗਾ ਜੀ, ਬੰਦ ਗੱਟੇ ਦਾ ਰੇਟ ਹੈਗਾ ਜੀ ਅਠਾਰਾਂ ਤੋਂ ਲੈ ਕੇ ਵੀਹ ਰੁਪਏ ਤੱਕ ਦਾ ਭਾਅ ਜੀ ਪੱਤ ਗੋਭੀ ਦਾ ਜੀ, ਇਹ ਬੰਦ ਗੱਟੇ ਦਾ ਰੇਟ ਆ ਜੀ ਪੱਤ ਗੋਭੀ ਦਾ। ਹਾਂਜੀ ਦੋਸਤੋ, ਸ਼ਿਮਲਾ ਮਿਰਚ ਦਾ ਰੇਟ ਹੈਗਾ ਜੀ, ਬੰਦ ਡੱਬੇ ਦਾ ਹੈਗਾ ਜੀ ਪੰਜਾਹ ਤੋਂ ਲੈ ਕੇ ਪਚਵੰਜਾ ਰੁਪਏ ਤੱਕ ਦਾ ਭਾਅ ਜੀ ਸ਼ਿਮਲਾ ਮਿਰਚ ਦਾ ਜੀ ਅੱਜ ਦਾ ਜੀ। ਇਹ ਬੰਦ ਡੱਬਿਆਂ ਦਾ ਰੇਟ ਹੈ ਜੀ ਸ਼ਿਮਲਾ ਮਿਰਚ ਦਾ। ਜੇ ਕਿਸੇ ਨੂੰ ਲੈਣਾ ਜੀ ਬੰਦ ਡੱਬੇ ਮਿਲ ਜਾਣਗੇ ਜੀ ਸ਼ਿਮਲਾ ਮਿਰਚ ਦੇ।
ਹਾਂਜੀ ਦੋਸਤੋ, ਦੇਖੋ ਜੀ, ਬਹੁਤ ਇਕੱਠ ਆ ਜੀ ਮੰਡੀ ਦੇ ਵਿੱਚ ਤੇ ਕੰਮ ਵੀ ਮੰਡੀ ਦਾ ਚੱਲ ਰਿਹਾ ਤੇ ਭੀੜ ਭੜੱਕਾ ਬਹੁਤ ਜ਼ਿਆਦਾ ਆ ਮੰਡੀ ਦੇ ਵਿੱਚ, ਠੀਕ ਹੈ ਜੀ। ਤੇ ਰਸਤਾ ਵੀ ਬਹੁਤ ਘੱਟ ਰਹਿ ਗਿਆ ਰਸਤਾ। ਤੇ ਆਪਾਂ ਬਾਈ ਹੈਰੀ ਨਾਲ ਵੀ ਗੱਲਬਾਤ ਕਰਦੇ ਵੀ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ ਕੱਦੂ ਦਾ ਜੀ, ਤੇ ਜਾਲ ਵਾਲੇ ਕੱਦੂ ਬਾਰੇ ਵੀ ਗੱਲਬਾਤ ਕਰਾਂਗੇ ਬਾਈ ਨਾਲ ਵੀ ਕੀ ਭਾਅ ਚੱਲਿਆ ਜੀ ਅੱਜ ਦਾ ਜੀ ਹੋਲਸੇਲ ਦਾ ਰੇਟ ਜੀ। ਹਾਂਜੀ ਦੋਸਤੋ, ਬਾਈ ਹੈਰੀ ਨਾਲ ਵੀ ਕਰੀਏ ਗੱਲਬਾਤ ਵੀ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ ਕੱਦੂ ਦਾ ਜੀ। ਜਾਲ ਵਾਲੇ ਕੱਦੂ ਬਾਰੇ ਵੀ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਰਿਹਾ ਜੀ ਅੱਜ ਦਾ ਜੀ ਹੋਲਸੇਲ ਦਾ ਰੇਟ ਜੀ। ਹਾਂਜੀ ਦੋਸਤੋ, ਜਾਲ ਵਾਲੇ ਕੱਦੂ ਦਾ ਭਾਅ ਹੈਗਾ ਜੀ, ਬੰਦ ਕਰੇਟਾਂ ਦਾ ਰੇਟ ਰਿਹਾ ਜੀ ਅਠਾਰਾਂ ਤੋਂ ਲੈ ਕੇ ਵੀਹ ਰੁਪਏ ਤੱਕ ਦਾ ਭਾਅ ਜੀ ਕੱਦੂ ਦਾ ਜੀ, ਜਾਲ ਵਾਲੇ ਦਾ ਜੀ। ਇਹ ਬੰਦ ਕਰੇਟਾਂ ਦਾ ਭਾਅ ਜੀ ਕੱਦੂ ਦਾ। ਬਾਈ ਹਰੀ ਕੋਲੋਂ ਮਿਲ ਜਾਣਗੇ ਕੱਦੂ ਜੇ ਕਿਸੇ ਨੇ ਲੈਣਾ ਜੀ। ਜਾਲ ਵਾਲੇ ਕੱਦੂ ਦਾ ਰੇਟ ਹੈ ਜੀ ਇਹ। ਹਾਂਜੀ ਦੋਸਤੋ, ਦਾਣੇ ਵਾਲੇ ਚੌਲੇ ਦਾ ਰੇਟ ਹੈਗਾ ਜੀ ਸੌ ਰੁਪਏ ਦਾ ਪੰਛੇਰੀ ਦਾ ਭਾਅ ਜੀ ਦਾਣੇ ਵਾਲੇ ਚੌਲੇ ਦਾ ਜੀ। ਇਹ ਬਾਈ ਹੈਰੀ ਕੋਲੋਂ ਮਿਲ ਜਾਣਗੇ ਜੇ ਕਿਸੇ ਨੇ ਲੈਣੀਆਂ ਨੇ ਜੀ ਚੌਲੇ। ਵੀਹ ਵੀਹ ਰੁਪਏ ਕਿਲੋ ਦਾ ਭਾਅ ਜੀ ਦਾਣੇ ਵਾਲੇ ਚੌਲੇ ਦਾ। ਹਾਂਜੀ ਦੋਸਤੋ, ਆਪਾਂ ਬਾਈ ਨਾਲ ਗੱਲਬਾਤ ਕਰਦੇ ਆ ਵੀ ਬਾਈ ਹੋਰੀ ਗੋਭੀ ਲੈ ਕੇ ਆਉਂਦਾ, ਪੂਰੀ ਵਧੀਆ ਫਰੈਸ਼ ਗੋਭੀ ਲੈ ਕੇ ਆਉਂਦਾ ਬੁੱਟੇ ਹੋਰਾਂ ਕੋਲੇ, ਬਾਈ ਹੋਰਾਂ ਕੋਲੇ। ਆਪਾਂ ਬਾਈ ਨਾਲ ਗੱਲਬਾਤ ਕਰਦੇ ਆ ਵੀ ਕਿਹੜੇ ਪਿੰਡ ਤੋਂ ਆਉਂਦੇ ਬਾਈ ਹੋਰੀ। ਹੋਰ ਬਾਈ ਜੀ, ਕੀ ਹਾਲ ਨੇ?
ਠੀਕ ਹੈ ਵੀਰੇ, ਤੁਸੀਂ ਦੱਸੋ।
ਕਿਹੜੇ ਪਿੰਡ ਤੋਂ ਨੇ ਬਾਈ ਜੀ?
ਕੁੰਬੜਾ ਤੋਂ ਆਏ ਵੀਰੇ।
ਹਾਂਜੀ ਬਾਈ, ਕੁੰਬੜਾਲ ਤੋਂ ਆਉਂਦੇ ਆ ਬਾਈ ਹੋਰੀ ਤੇ ਗੋਭੀ ਲੈ ਕੇ ਆਉਂਦਾ ਪੂਰੀ ਵਧੀਆ ਫਰੈਸ਼, ਤੇ ਬਾਈ ਨਾਲ ਗੱਲਬਾਤ ਕਰਦੇ ਆ ਵੀ ਕਿੱਦਾਂ ਦੀ ਗੋਭੀ ਲੈ ਕੇ ਆਉਂਦਾ ਬਾਈ।
ਗੋਭੀ ਵੀਰੇ ਤਾਜ਼ੀ ਲੈ ਕੇ ਆਉਣੇ ਆਪਾਂ ਪੱਤੇ ਸਮੇਤ।
ਹਾਂਜੀ ਬਾਈ।
ਗੋਭੀ ਰੇਟ ਵਧੀਆ ਮਿਲ ਜਾਂਦਾ ਹੈ ਆਪਾਂ ਨੂੰ, ਪੰਦਰਾਂ ਤੋਂ ਵੀਹ ਰੁਪਏ ਗੋਭੀ ਰੇਟ ਮਿਲ ਜਾਂਦਾ। ਬੂਟੇ ਬਾਈ ਨੇ ਆਪਾਂ ਗੋਭੀ ਲੈ ਕੇ ਆਉਣੇ ਆ।
ਹਾਂਜੀ ਹਾਂਜੀ ਬਾਈ।
ਇਹ ਲੈ ਵੀ ਆਉਣਾ ਆਪਾਂ ਹਰੇਕ ਵਾਰੀ। ਵਧੀਆ ਚਿੱਟੀ ਤਾਜ਼ੀ ਗੋਭੀ ਆ।
ਬਾਈ, ਛੇ ਹੀ ਵੱਜੇ ਨੇ ਹਜੇ, ਦੇਖ ਲਾ ਖਾਲੀ ਹੋ ਗਏ।
ਟਰਾਲੀ ਖਾਲੀ ਆ ਭਰ ਕੇ ਲਿਆਏ ਸੀ।
ਸਾਰਿਆਂ ਕੋਲੇ ਅਸੀਂ ਭਰ ਕੇ ਟਰਾਲੀ ਆ ਦੇਖ ਲਓ ਜੀ ਬਾਈ, ਖਾਲੀ ਪਈ ਆ ਬੂਟੇ ਹੋਰਾਂ ਬਾਈ ਹੋਰਾਂ ਕੋਲੇ ਤੇ ਪੱਤਿਆਂ ਸਮੇਤ ਲੈ ਕੇ ਆਉਂਦੇ ਆ।
ਛੇ ਵਜੇ ਟਰਾਲੀ ਖਾਲੀ ਹੋ ਗਈ ਆਪਣੀ।
ਪੂਰੀ ਵਧੀਆ ਫਰੈਸ਼ ਗੋਭੀ ਹੁੰਦੀ ਆ ਬਾਈ ਹੋਰਾਂ ਕੋਲੇ ਤੇ ਆਪਾਂ ਗੋਭੀ ਵੀ ਦਿਖਾ ਦਿੰਦੇ ਆ ਪੂਰੀ ਵਧੀਆ। ਹਾਂਜੀ ਦੋਸਤੋ, ਗੋਭੀ ਪੂਰੀ ਵਧੀਆ, ਇੱਕ ਨੰਬਰ ਗੋਭੀ ਆ ਬਾਈ ਹੋਰਾਂ ਕੋਲੇ, ਬੁੱਟੇ ਹੋਰਾਂ ਦੀ ਦੁਕਾਨ ਤੇ ਮਿਲ ਜੂ ਜੇ ਕਿਸੇ ਨੇ ਲੈਣੀ ਆ ਜੀ। ਪੂਰੀ ਵਧੀਆ ਗੋਭੀ ਆ, ਪੰਦਰਾਂ ਤੋਂ ਲੈ ਕੇ ਵੀਹ ਰੁਪਏ ਤੱਕ ਆ ਜੀ ਗੋਭੀ ਪੂਰੀ ਵਧੀਆ। ਹਾਂਜੀ ਦੋਸਤੋ, ਬਾਈ ਬੁੱਟੇ ਕੋਲੇ ਮਿਲ ਜੂ ਮਿਰਚ ਜੇ ਕਿਸੇ ਨੇ ਵੀ ਲੈਣਾ ਜੀ, ਬੰਦ ਗੱਟੇ ਮਿਲ ਜਾਣਗੇ ਤੇ ਬੰਦ ਗੱਟੇ ਦਾ ਰੇਟ ਹੈਗਾ ਜੀ ਵੀਹ ਤੋਂ ਲੈ ਕੇ ਬਾਈ ਰੁਪਏ ਤੱਕ ਦਾ ਭਾਅ ਜੀ ਮਿਰਚ ਦਾ ਜੀ, ਹਰੀ ਦਾ ਜੀ। ਇਹ ਬੰਦ ਗੱਟਿਆਂ ਦਾ ਰੇਟ ਆ ਜੀ ਮਿਰਚ ਦਾ। ਪੂਰੀ ਵਧੀਆ ਫਰੈਸ਼ ਬਾਈ ਹੋਰਾਂ ਕੋਲੇ ਮਿਰਚ ਆਉਂਦੀ ਆ। ਜੇ ਕਿਸੇ ਨੂੰ ਵਿਆਹ ਸ਼ਾਦੀ ਵਾਸਤੇ ਵੀ ਚਾਹੀਦੀ ਆ ਬੰਦ ਗੱਟੇ ਤਾਂ ਬਾਈ ਬੁੱਟੇ ਕੋਲੇ ਮਿਲ ਜਾਣਗੇ ਜੇ ਕਿਸੇ ਨੇ ਲੈਣੀ ਆ ਜੀ। ਪੂਰੀ ਵਧੀਆ ਕੁਆਲਿਟੀ ਦੀ ਮਿਰਚ ਮਿਲੂਗੀ। ਦੋਸਤੋ, ਆਪਾਂ ਬਾਬੂ ਬਾ- ਬਾਪੂ ਜੀ ਨਾਲ ਗੱਲਬਾਤ ਕਰਦੇ ਆ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਬੈਂਗਣੀ ਦਾ ਜੀ ਅੱਜ ਦਾ ਜੀ। ਹੋਲਸੇਲ ਰੇਟ ਹੁੰਦਾ ਬਾ- ਬਾਪੂ ਜੀ ਦੇ। ਹੋਰ ਬਾਪੂ ਜੀ, ਠੀਕ ਹੋ? ਤੇ ਬੈਂਗਣੀ ਦਾ ਕੀ ਰੇਟ ਚੱਲੀ ਜਾਂਦਾ ਬਾਪੂ?
ਇਹ ਅੱਸੀ ਤੋਂ ਲਾ ਕੇ ਸੌ ਦਾ ਹੀ ਹੈ।
ਹਾਂਜੀ ਦੋਸਤੋ, ਅੱਸੀ ਤੋਂ ਲੈ ਕੇ ਸੌ ਰੁਪਏ ਤੱਕ ਦਾ ਭਾਅ ਜੀ ਪੰਸੇਰੀ ਦਾ ਜੀ। ਬਾਪੂ ਪੂਰੀ ਵਧੀਆ ਫਰੈਸ਼ ਬੈਂਗਣੀ ਲੈ ਕੇ ਆਉਂਦਾ, ਪੂਰੀ ਵਧੀਆ ਇੱਕ ਨੰਬਰ ਬੈਂਗਣੀ ਆ ਜੀ ਇਹ। ਅੱਸੀ ਤੋਂ ਲੈ ਕੇ ਸੌ ਰੁਪਏ ਤੱਕ ਮਿਲ ਜੂ ਜੀ ਬੈਂਗਣੀ ਜੀ ਕਿਸੇ ਨੇ ਵੀ ਲੈਣੀ ਹੈ ਜੀ। ਤੇ ਭਰਤ ਵਾਲੀ ਬੈਂਗਣੀ ਵੀ ਇਹੀ ਰੇਟ ਮਿਲ ਜੂ ਜੇ ਕਿਸੇ ਨੇ ਲੈਣੀ ਹੈ ਜੀ। ਬਾਪੂ ਕੋਲੇ ਪੂਰੀ ਵਧੀਆ ਕੁਆਲਿਟੀ ਦੀ ਹੈ ਭਰਤ ਵਾਲੀ ਬੈਂਗਣੀ ਜੇ ਕਿਸੇ ਨੇ ਲੈਣੀ ਹੈ ਜੀ। ਸੌ ਅੱਸੀ ਤੋਂ ਲੈ ਕੇ ਸੌ ਰੁਪਏ ਤੱਕ ਦਾ ਜੀ ਭਰਤ ਵਾਲੇ ਬੈਂਗਣੀ ਦਾ ਰੇਟ ਹੈ ਜੀ।
ਹਾਂਜੀ, ਬਾਪੂ ਕੋਲੇ ਜੀ ਇੱਕ ਹੋਰ ਵੀ ਆਈਟਮ ਮਿਲ ਜੂ ਜੀ, ਸੂੰਗਰੇ ਮਿਲ ਜਾਣਗੇ ਜੇ ਕਿਸੇ ਨੇ ਲੈਣੇ ਜੀ। ਸੂੰਗਰਿਆਂ ਦਾ ਰੇਟ ਹੈਗਾ ਜੀ, ਘੱਟੋ ਘੱਟ ਰੇਟ ਹੈਗਾ ਜੀ ਗੁੱਟੀ ਦਾ ਵੀਹ ਰੁਪਏ ਗੁੱਟੀ ਦਾ ਭਾਅ ਜੀ ਰੇਟ ਸੂੰਗਰਿਆਂ ਦਾ ਜੀ। ਇਹ ਵੀ ਬਾਪੂ ਕੋਲੇ ਪੂਰੀ ਵਧੀਆ ਫਰੈਸ਼ ਚੀਜ਼ ਮਿਲ ਜੂ ਜੇ ਕਿਸੇ ਨੇ ਲੈਣਾ ਜੀ। ਤੇ ਧਨੀਆ ਵੀ ਹੁੰਦਾ ਤੇ ਮੇਥੇ ਵੀ ਹੁੰਦੇ ਆ ਬਾਪੂ ਕੋਲੇ, ਤੇ ਪੂਰੀ ਸਾਰੀ ਕੁਆਲਿਟੀ ਹੁੰਦੀ ਆ ਬਾਪੂ ਕੋਲੇ ਜੇ ਕਿਸੇ ਨੇ ਲੈਣੀ ਹੈ ਜੀ। ਸਾਰੀ ਘਰ ਦੀ ਕੁਆਲਿਟੀ ਆਉਂਦੀ ਆ, ਬਾਪੂ ਲੈ ਕੇ ਆਉਂਦਾ ਘਰੋਂ ਤੋੜ ਕੇ। ਹਾਂਜੀ ਦੋਸਤੋ, ਜਿਹੜੀ ਵਧੀਆ ਗਾਜਰ ਆ ਨਾ ਜੀ, ਵਧੀਆ ਗਾਜਰ ਦਾ ਰੇਟ ਹੈਗਾ ਜੀ ਘੱਟੋ ਘੱਟ ਵੀਹ ਤੋਂ ਲੈ ਕੇ ਪੱਚੀ ਰੁਪਏ ਤੱਕ ਦਾ ਭਾਅ ਜੀ ਗਾਜਰ ਦਾ ਜੀ। ਇਹ ਪੂਰੀ ਵਧੀਆ ਕੁਆਲਿਟੀ ਦੀ ਗਾਜਰ ਆ, ਜੇ ਕਿਸੇ ਨੇ ਵੀ ਲੈਣੀ ਆ ਜੀ, ਇੱਕੀ ਨੰਬਰ ਦੁਕਾਨ ਤੇ ਮਿਲ ਜੂ ਮਿਲ ਜੂ ਜੀ ਕਿਸੇ ਨੇ ਵੀ ਲੈਣੀ ਹੈ ਜੀ। ਲਵਲੀ ਦੀ ਦੁਕਾਨ ਆ, ਜੇ ਕਿਸੇ ਨੇ ਵੀ ਲੈਣੀ ਹੈ ਜੀ। ਪੂਰੀ ਵਧੀਆ ਕੁਆਲਿਟੀ ਦੀ ਗਾਜਰ ਆ ਜੀ ਇਹ। ਹਾਂਜੀ ਦੋਸਤੋ, ਔਲੇ ਦਾ ਰੇਟ ਹੈਗਾ ਜੀ, ਬੰਦ ਗੱਟੇ ਦਾ ਰੇਟ ਹੈਗਾ ਜੀ ਪੱਚੀ ਤੋਂ ਲੈ ਕੇ ਤੀਹ ਰੁਪਏ ਤੱਕ ਦਾ ਭਾਅ ਜੀ ਔਲਿਆਂ ਦਾ ਜੀ, ਤੇ ਪੈਂਤੀ ਰੁਪਏ ਕਿਲੋ ਵੀ ਮਿਲ ਜੂ ਔਲਾ ਜੇ ਕਿਸੇ ਨੇ ਲੈਣਾ ਜੀ। ਪੂਰਾ ਵਧੀਆ ਕੁਆਲਿਟੀ ਦਾ ਆਲੂ ਔਲਾ ਹੋਊਗਾ ਜੇ ਕਿਸੇ ਨੇ ਵੀ ਲੈਣਾ ਜੀ, ਪੈਂਤੀ ਰੁਪਏ, ਤੀਹ ਤੋਂ ਲੈ ਕੇ ਪੈਂਤੀ ਰੁਪਏ ਤੱਕ ਦਾ ਭਾਅ ਜੀ ਔਲਿਆਂ ਦਾ ਜੀ। ਜਿਹੜਾ ਬਰੀਕ ਔਲਾ ਹੁੰਦਾ ਹੈ ਨਾ ਜੀ, ਬਰੀਕ ਔਲਾ ਜੀ ਲਿਫਾਫੇ ਵਾਲਾ ਹੁੰਦਾ ਜੀ, ਇਹ ਵੀਹ ਤੋਂ ਲੈ ਕੇ ਪੱਚੀ ਰੁਪਏ ਤੱਕ ਔਲਾ ਮਿਲ ਜੂ ਜੇ ਕਿਸੇ ਨੇ ਵੀ ਲੈਣਾ ਜੀ, ਬੰਦ ਲਿਫਾਫੇ ਜੀ। ਤੇ ਮੋਟੇ ਔਲੇ ਦਾ ਰੇਟ ਹੈਗਾ ਜੀ ਤੀਹ ਤੋਂ ਲੈ ਕੇ ਪੈਂਤੀ ਰੁਪਏ ਤੱਕ ਦਾ ਭਾਅ ਜੀ ਔਲਿਆਂ ਦਾ ਜੀ। ਤੇ ਦੋ ਕੁਆਲਿਟੀਆਂ ਹੁੰਦੀਆਂ ਨੇ ਔਲਿਆਂ ਦੀਆਂ ਜੀ। ਹਾਂਜੀ ਦੋਸਤੋ, ਆਪਾਂ ਰੰਗਦਾਰ ਵੀ ਮੂਲੀ ਦਿਖਾ ਦਿੰਦੇ ਹਾਂ ਤੇ ਆਪਣੇ ਬਰਨਾਲਾ ਮੰਡੀ ਦੇ ਵਿੱਚ ਮਾਲੀ ਲੈ ਕੇ ਆਉਣ ਲੱਗੇ। ਤੇ ਮੂਲੀ ਦਾ ਰੇਟ ਹੈਗਾ ਜੀ, ਮੂਲੀ ਦਾ ਰੇਟ ਹੈਗਾ ਜੀ ਵੀਹ ਰੁਪਏ ਕਿਲੋ ਆ ਜੀ ਮੂਲੀ ਦਾ, ਜਿਹੜੀ ਰੰਗਦਾਰ ਮੂਲੀ ਆ। ਹਾਂਜੀ ਦੋਸਤੋ, ਮੂਲੀ ਦਾ ਰੇਟ ਹੈਗਾ ਜੀ, ਜਿਹੜੀਆਂ ਖੁੱਲੀ ਮੂਲੀ ਲੈ ਕੇ ਜਾਂਦੇ ਆ, ਘੱਟੋ ਘੱਟ ਵੀਹ ਕਿਲੋ ਮੂਲੀ ਲੈਣੀ ਪੈਣੀ ਹੈ ਜੇ ਕਿਸੇ ਨੇ ਵੀ ਲੈਣੀ ਹੈ ਜੀ। ਪੰਜ ਛੇ ਤੋਂ ਲੈ ਕੇ ਦਸ ਰੁਪਏ ਤੱਕ ਦਾ ਭਾਅ ਜੀ ਮੂਲੀ ਦਾ ਜੀ ਇਹ। ਠੀਕ ਹੈ ਜੀ, ਹੋਲਸੇਲ ਦੇ ਰੇਟ ਨੇ ਜੀ ਮੂਲੀ ਦੇ। ਹਾਂਜੀ ਦੋਸਤੋ, ਚੌਲੇ ਹੈਗੇ ਆ, ਪੂਰੀ ਵਧੀਆ ਟੌਪ ਦੀ ਚੌਲੇ ਆ ਜੀ, ਤੇ ਰੇਟ ਹੈਗਾ ਜੀ ਇਹਦਾ ਪੰਸੇਰੀ ਦਾ ਦੋ ਸੌ ਰੁਪਏ ਚੌਲਾ ਜੀ, ਚੌਲੇ ਦਾ ਰੇਟ ਜੀ ਪੰਸੇਰੀ ਦਾ। ਠੀਕ ਹੈ ਜੀ, ਤੇ ਕਿਲੋ ਦਾ ਰੇਟ ਹੈਗਾ ਜੀ ਚਾਲੀ ਰੁਪਏ ਕਿਲੋ ਦਾ ਜੀ। ਕਿਲੋ ਚਾਲੀ ਦੀ ਨਹੀਂ ਮਿਲਣੀ, ਘੱਟੋ ਘੱਟ ਪੰਸੇਰੀ ਲੈਣੀ ਪੈਣੀ ਹੈ ਜੇ ਕਿਸੇ ਨੇ ਵੀ ਲੈਣੀ ਆ, ਤੇ ਪੰਸੇਰੀ ਦਾ ਰੇਟ ਆ ਜੀ ਇਹ। ਹਾਂਜੀ ਦੋਸਤੋ, ਭੁੰਗ ਵਾਲੇ ਗੰਢਿਆਂ ਦਾ ਗੰਢਿਆਂ ਦਾ ਰੇਟ ਹੈਗਾ ਜੀ ਚਾਲੀ ਰੁਪਏ ਕਿਲੋ ਦਾ ਭਾਅ ਜੀ ਗੰਢਿਆਂ ਦਾ ਜੀ। ਇਹ ਇਹ ਗੰਢ ਜੀ ਕੱਲੀ ਇਕੱਠੀ ਲੈਣੀ ਪੈਣੀ ਹੈ ਜੇ ਕਿਸੇ ਨੇ ਵੀ ਲੈਣੀ ਹੈ ਜੀ, ਇਕੱਠੇ ਲੈਣੇ ਪੈਂਦੇ ਆ। ਤੇ ਰੇਟ ਹੈਗਾ ਇਹਦਾ ਚਾਲੀ ਰੁਪਏ ਕਿਲੋ ਆ ਜੀ ਪਿਆਜ਼ ਦਾ। ਹਾਂਜੀ ਦੋਸਤੋ, ਆਪਾਂ ਫਰੂਟ ਬਾਰੇ ਵੀ ਗੱਲਬਾਤ ਕਰਦੇ ਵੀ ਫਰੂਟ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ। ਹੋਲਸੇਲ ਰੇਟ ਬਾਰੇ ਆਪਾਂ ਗੱਲਬਾਤ ਕਰਦੇ ਵੀ ਫਰੂਟ ਦਾ ਕੀ ਭਾਅ ਰਿਹਾ ਜੀ ਅੱਜ ਦਾ ਜੀ ਹੋਲਸੇਲ ਦਾ। ਹਾਂਜੀ ਦੋਸਤੋ, ਬਾਈ ਹੋਰਾਂ ਕੋਲੇ ਨਰੀਅਲ ਆਉਂਦੇ ਆ, ਪੂਰੇ ਵਧੀਆ ਫਰੈਸ਼ ਨਰੀਅਲ ਆਉਂਦੇ ਆ ਬਾਈ ਹੋਰਾਂ ਕੋਲੇ, ਤੇ ਨਰੀਅਲ ਦਾ ਰੇਟ ਹੈਗਾ ਸਾਢੇ ਚਾਰ ਸੌ ਰੁਪਏ ਆ ਦਸ ਪੀਸ ਨਰੀਅਲ ਦੇ ਜੀ। ਠੀਕ ਹੈ ਜੀ, ਇਕੱਠੇ ਲੈਣੇ ਪੈਂਦੇ ਜੇ ਕਿਸੇ ਨੇ ਵੀ ਲੈਣੇ ਆ ਜੀ। ਡੱਬ ਦਾ ਰੇਟ ਹੈਗਾ ਜੀ, ਪੂਰੀ ਵਧੀਆ ਕੁਆਲਿਟੀ ਆ ਬਾਈ ਹੋਰਾਂ ਕੋਲੇ, ਗੱਡੀ ਡੇਲੀ ਆਉਂਦੀ ਆ ਬਾਈ ਹੋਰਾਂ ਕੋਲੇ ਮੰਡੀ ਦੇ ਵਿੱਚ, ਤੇ ਨਰੀਅਲ ਦੇ ਦਸ ਪੀਸ ਲਿਫਾਫੇ ਜਮਾ ਤਾਜ਼ੇ ਭਰ ਕੇ ਰੱਖਦੇ ਆ ਡੇਲੀ, ਤੇ ਰੇਟ ਹੈਗਾ ਸਾਢੇ ਚਾਰ ਸੌ ਰੁਪਿਆ ਜੀ। ਤੇ ਜਿਹੜੇ ਆਪਾਂ ਕਹਿ ਦਿੰਦੇ ਵੀ ਆਪਾਂ ਨੂੰ ਚਾਰ ਸੌ ਰੁਪਏ ਦਾ ਮਿਲ ਗਿਆ ਜਾਂ ਘੱਟ ਰੇਟ ਮਿਲ ਗਿਆ ਜੀ। ਉਹ ਹੁੰਦੀ ਆ ਹਲਕੀ ਕੁਆਲਿਟੀ। ਜਿਹੜੀ ਵਧੀਆ ਕੁਆਲਿਟੀ ਹੈਗੀ ਆ, ਉਹਦਾ ਰੇਟ ਹੈਗਾ ਸਾਢੇ ਚਾਰ ਸੌ ਰੁਪਏ ਦਾ ਰੇਟ ਆ ਜੀ ਨਰੀਅਲ ਦਾ ਜੀ, ਪੀਣ ਵਾਲੇ ਦਾ। ਪੂਰਾ ਵਧੀਆ ਕੁਆਲਿਟੀ ਆ ਇਹ, ਦਸ ਦਸ ਪੀਸ ਮਿਲ ਜਾਣਗੇ ਜੇ ਕਿਸੇ ਨੇ ਵੀ ਲੈਣੇ ਆ ਜੀ। ਹਾਂਜੀ ਦੋਸਤੋ, ਪਾਈਨਐਪਲ ਵੀ ਬਾਈ ਹੋਰਾਂ ਕੋਲੇ ਪੂਰੀ ਵਧੀਆ ਕੁਆਲਿਟੀ ਪਾਈਨਐਪਲ ਦੀ ਆ ਤੇ ਬਾਈ ਹੋਰਾਂ ਕੋਲੇ ਪਾਈਨਐਪਲ ਵੀ ਮਿਲ ਜਾਣਗੇ ਤੇ ਪਾਈਨਐਪਲ ਦਾ ਰੇਟ ਹੈਗਾ ਤੀਹ ਰੁਪਏ ਕਿਲੋ ਦਾ ਜੀ ਪਾਈਨਐਪਲ ਦਾ ਰੇਟ। ਠੀਕ ਆ ਜੀ, ਮੰਡੀ ਦੇ ਰੇਟ ਨੇ ਜੀ ਇਹ। ਹਾਂਜੀ ਦੋਸਤੋ, ਡਰੈਗਨ ਫਰੂਟ ਦਾ ਰੇਟ ਹੈਗਾ ਜੀ, ਮੰਡੀ ਦਾ ਰੇਟ ਰਿਹਾ ਜੀ ਡਰੈਗਨ ਫਰੂਟ ਦਾ ਜੀ ਪੰਜਾਹ ਰੁਪਏ ਪੀਸ ਦਾ ਭਾਅ ਜੀ ਡਰੈਗਨ ਫਰੂਟ ਦਾ। ਠੀਕ ਹੈ ਜੀ। ਹਾਂਜੀ ਦੋਸਤੋ, ਕੀਵੀ ਦਾ ਰੇਟ ਹੈਗਾ ਜੀ, ਕੀਵੀ ਸਿੰਗਲ ਡੱਬੀ ਲੈਣੀ ਆ ਕਿਸੇ ਨੇ ਵੀ, ਸੌ ਰੁਪਏ ਦਾ ਪੀਸ ਮਿਲ ਜੂਗਾ। ਜੇ ਇਕੱਠਾ ਮਾਲ ਲੈਣਾ ਜੀ, ਅੱਸੀ ਰੁਪਏ ਦਾ ਰੇਟ ਆ ਜੀ ਕੀਵੀ ਦਾ। ਠੀਕ ਹੈ ਜੀ, ਜੇ ਇਕੱਠਾ ਮਾਲ ਚੱਕਣਾ ਤੇ ਸਿੰਗਲ ਡੱਬੀ ਦਾ ਰੇਟ ਹੈਗਾ ਜੀ ਸੌ ਰੁਪਏ ਸਿੰਗਲ ਡੱਬੀ ਦਾ ਰੇਟ ਹੈ ਜੀ। ਹਾਂਜੀ ਦੋਸਤੋ, ਅਨਾਰਾਂ ਦਾ ਰੇਟ ਹੈਗਾ ਜੀ, ਬੰਦ ਡੱਬਿਆਂ ਦਾ ਰੇਟ ਹੈਗਾ ਜੀ ਸਤਾਰਾਂ ਤੋਂ ਲੈ ਕੇ ਅਠਾਰਾਂ ਸੌ ਰੁਪਏ ਤੱਕ ਦਾ ਭਾਅ ਜੀ ਅਨਾਰਾਂ ਦਾ ਜੀ। ਇਹ ਵਧੀਆ ਕੁਆਲਿਟੀ ਦੇ ਅਨਾਰ ਨੇ, ਜੇ ਕਿਸੇ ਨੇ ਵੀ ਲੈਣਾ ਜੀ, ਇਹ ਵੀ ਬਾਈ ਹੋਰਾਂ ਕੋਲੋਂ ਮਿਲ ਜੂ। ਹਰੇਕ ਕੁਆਲਿਟੀ ਆ ਬਾਈ ਹੋਰਾਂ ਕੋਲੇ ਤੇ ਖੰਜੂਰਾਂ ਵੀ ਮਿਲ ਜਾਂਦੀਆਂ ਨੇ। ਖੰਜੂਰਾਂ ਦਾ ਰੇਟ ਹੈਗਾ ਸਿੰਗਲ ਪੀਸ ਦਾ ਪੈਕਟ ਦਾ ਰੇਟ ਹੈਗਾ ਜੀ ਚਾਲੀ ਰੁਪਏ ਆ ਸਿੰਗਲ ਪੀਸ। ਠੀਕ ਹੈ ਜੀ, ਇਹ ਵੀ ਮੰਡੀ ਦੇ ਵਿੱਚੋਂ ਮਿਲ ਜਾਂਦੇ ਨੇ, ਹੋਲਸੇਲ ਦੇ ਰੇਟ ਨੇ ਇਹ ਸਾਰੇ। ਤੇ ਮਸੰਮੀ ਦਾ ਰੇਟ ਹੈਗਾ ਜੀ ਸਾਢੇ ਸੱਤ ਸੌ ਤੋਂ ਲੈ ਕੇ ਅੱਠ ਸੌ ਰੁਪਏ ਤੱਕ ਦਾ ਭਾਅ ਜੀ ਮਸੰਮੀ ਦਾ ਜੀ। ਇਹ ਵੀ ਬੰਦ ਗੱਟੇ ਮਿਲ ਜਾਣਗੇ ਜੀ। ਬੰਦ ਘੱਟੋ ਘੱਟ weight ਹੈਗਾ ਜੀ ਇਹਦੇ ਵਿੱਚ ਵੀਹ ਕਿਲੋ ਹੁੰਦਾ ਜੀ ਮਸੰਮੀ ਦਾ weight। ਹਾਂਜੀ ਦੋਸਤੋ, ਕੇਲੇ ਦਾ ਰੇਟ ਹੈਗਾ ਜੀ, ਕੇਲੇ ਦਾ ਰੇਟ ਰਿਹਾ ਜੀ ਪੱਚੀ ਤੋਂ ਲੈ ਕੇ ਤੀਹ ਰੁਪਏ ਤੱਕ ਦਾ ਭਾਅ ਜੀ ਕੇਲੇ ਦਾ ਜੀ। ਹਾਂਜੀ ਦੋਸਤੋ, ਕੇਨੂ ਵੀ ਪੂਰੇ ਵਧੀਆ ਕੁਆਲਿਟੀ ਆਉਣ ਲੱਗੀ ਕੇਨੂਆਂ ਦੀ। ਜੇ ਕਿਸੇ ਨੇ ਵੀ ਲੈਣਾ ਜੀ, ਇਹ ਵੀ ਬਾਈ ਹੋਰਾਂ ਕੋਲੋਂ ਮਿਲ ਜਾਣੀਆਂ। ਇੱਧਰ ਬਾਹਰਲੀ ਸਾਈਡ ਆ ਫੜੀਆਂ, ਬਾਹਰਲੀ ਸਾਈਡ ਤੇ ਰੇਟ ਹੈਗਾ ਕੇਨੂਆਂ ਦਾ ਜੀ ਤੀਹ ਤੋਂ ਲੈ ਕੇ ਪੈਂਤੀ ਰੁਪਏ ਤੱਕ ਦਾ ਭਾਅ ਜੀ ਕੇਨੂ ਦਾ ਜੀ। ਠੀਕ ਹੈ ਜੀ, ਇਹ ਬੰਦ ਕ੍ਰੇਟ ਲੈਣੇ ਪੈਂਦੇ ਆ, ਕਿਸੇ ਨੇ ਵੀ ਲੈਣਾ, ਬੰਦ ਕਰੇਟਾਂ ਦਾ ਰੇਟ ਹੁੰਦਾ ਜੀ ਕੇਨੂਆਂ ਦਾ। ਹਾਂਜੀ ਦੋਸਤੋ, ਸੰਤਰਿਆਂ ਦਾ ਰੇਟ ਹੈਗਾ ਜੀ, ਪੂਰੀ ਵਧੀਆ ਕੁਆਲਿਟੀ ਹੈ ਵੀ ਸੰਤਰਿਆਂ ਦੀ ਤੇ ਸੰਤਰਿਆਂ ਦਾ ਰੇਟ ਹੈਗਾ ਜੀ ਸੱਤਰ ਤੋਂ ਲੈ ਕੇ ਪਚੱਤਰ ਰੁਪਏ ਤੱਕ ਦਾ ਭਾਅ ਜੀ ਸੰਤਰਿਆਂ ਦਾ। ਹਾਂਜੀ ਦੋਸਤੋ, ਪਪੀਤੇ ਦਾ ਰੇਟ ਹੈਗਾ ਜੀ, ਇਹ ਬੰਦ ਕ੍ਰੇਟ ਦਾ ਰੇਟ ਹੈਗਾ ਜੀ ਪਪੀਤੇ ਦਾ ਜੀ। ਪੂਰਾ ਵਧੀਆ ਕੁਆਲਿਟੀ ਹੈ ਪਪੀਤੇ ਦੀ ਤੇ ਰੇਟ ਰਿਹਾ ਜੀ ਇਹਦਾ ਪੈਂਤੀ ਰੁਪਏ ਕਿਲੋ ਦਾ ਭਾਅ ਰਹੇਗਾ ਜੀ ਪਪੀਤੇ ਦਾ। ਪੂਰਾ ਵਧੀਆ ਪਪੀਤਾ ਜੀ ਇਹ। ਹਾਂਜੀ ਦੋਸਤੋ, ਅਮਰੂਦ ਦਾ ਰੇਟ ਹੈਗਾ ਜੀ, ਬੰਦ ਕਰੇਟਾਂ ਦਾ ਰੇਟ ਰਿਹਾ ਜੀ ਅਮਰੂਦ ਦਾ ਜੀ ਪੰਤਾਲੀ ਤੋਂ ਲੈ ਕੇ ਪੰਜਾਹ ਰੁਪਏ ਤੱਕ ਦਾ ਭਾਅ ਜੀ ਅਮਰੂਦ ਦਾ। ਹਾਂਜੀ ਦੋਸਤੋ, ਸੇਬ ਦਾ ਰੇਟ ਹੈਗਾ ਜੀ, ਬੰਦ ਡੱਬਿਆਂ ਦਾ ਭਾਅ ਹੈਗਾ ਜੀ ਸੇਬ ਦਾ ਜੀ ਸਾਢੇ ਅੱਠ ਸੌ ਤੋਂ ਲੈ ਕੇ ਨੌ ਸੌ ਰੁਪਏ ਤੱਕ ਦਾ ਭਾਅ ਜੀ ਸੇਬ ਦਾ ਜੀ ਤੇ ਵਧੀਆ ਕੁਆਲਿਟੀ ਹੈ ਸੇਬ ਦੀ ਜੀ। ਇਹ ਕਿਸੇ ਵੀ ਲੈਣਾ ਜੀ, ਬੰਦ ਡੱਬੇ ਲੈਣੇ ਪੈਂਦੇ ਜੀ। ਘੱਟੋ ਘੱਟ weight ਹੈਗਾ ਜੀ ਇਹਦੇ ਵਿੱਚ ਤੇਰਾਂ ਕਿਲੋ ਸੇਬ ਆ ਜੀ। ਪੂਰਾ ਵਧੀਆ ਕੁਆਲਿਟੀ ਵਾਲਾ ਸੇਬ ਆ ਜੀ ਤੇ ਆਪਾਂ ਨੇ ਹਲਕਾ ਸੇਬ ਨਹੀਂ ਦਿਖਾਇਆ ਤੇ ਵਧੀਆ ਕੁਆਲਿਟੀ ਦਿਖਾਈ ਆ ਸੇਬ ਦੀ। ਹਾਂਜੀ ਦੋਸਤੋ, ਦੇਖੋ ਜੀ, ਮੰਡੀ ਦੇ ਵਿੱਚ ਇਕੱਠ ਬਹੁਤ ਹੁੰਦਾ ਤੇ ਸਵੇਰੇ ਜਿਉਂ ਜਿਉਂ ਦਿਨ ਚੜੀ ਜਾਊਗਾ ਤੇ ਜਿਉਂ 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 ਇਕੱਠ ਹੁੰਦਾ ਰਹਿੰਦਾ ਤੇ ਸਬਜ਼ੀ ਦਾ ਰੇਟ ਘਟ ਵੀ ਜਾਂਦਾ ਤੇ ਵੱਧ ਵੀ ਜਾਂਦਾ। ਠੀਕ ਹੈ ਜੀ।
ਜੀ ਦੋਸਤੋ, ਆਪਾਂ ਆਲੂ ਪਿਆਜ਼ ਬਾਰੇ ਵੀ ਗੱਲਬਾਤ ਕਰਦੇ ਹਾਂ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਆਲੂਆਂ ਦਾ ਤੇ ਪਿਆਜ਼ ਦਾ ਜੀ ਅੱਜ ਦਾ ਜੀ। ਆਪਾਂ ਬੰਦ ਗੱਟਿਆਂ ਬਾਰੇ ਗੱਲਬਾਤ ਕਰਦੇ ਹਾਂ ਬਾਬੂ ਜੀ ਨਾਲ ਵੀ ਅੱਜ ਦਾ ਕੀ ਭਾਅ ਰਿਹਾ ਜੀ ਆਲੂਆਂ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਆਪਾਂ ਬਾਬੂ ਜੀ ਨਾਲ ਗੱਲਬਾਤ ਕਰਦੇ ਹਾਂ ਵੀ ਡਾਇਮੰਡ ਆਲੂ ਦਾ ਅੱਜ ਦਾ ਕੀ ਭਾਅ ਰਿਹਾ ਜੀ। ਬੰਦ ਗੱਟਿਆਂ ਦਾ ਰੇਟ ਦੱਸਾਂਗੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ, ਹੋਲਸੇਲ ਦਾ ਰੇਟ ਜੀ। ਨਮਸਕਾਰ ਬਾਬੂ ਜੀ।
नमस्कार।
ਹੋ ਠੀਕ ਹੋ ਜੀ?
बहुत बढ़िया।
ਤੇ ਡਾਇਮੰਡ ਆਲੂ ਦਾ ਕੀ ਭਾਅ ਰਹਿ ਗਿਆ ਜੀ?
डायमंड ऊपर में पाँच सौ, नीचे में दो सौ।
ਹਾਂਜੀ ਦੋਸਤੋ, ਡਾਇਮੰਡ ਆਲੂ ਦਾ ਰੇਟ ਘਟ ਗਿਆ ਜੀ ਤੇ ਸਾਢੇ ਪੰਜ ਸੌ ਰੁਪਏ ਦਾ ਰੇਟ ਰਹਿ ਗਿਆ ਜੀ ਡਾਇਮੰਡ ਆਲੂ ਦਾ।
पाँच सौ रुपये, पाँच सौ बढ़िया।
ਪੰਜ ਸੌ ਰੁਪਇਆ ਵਧੀਆ ਮਿਲ ਜੂ ਆਲੂ ਜੀ ਡਾਇਮੰਡ ਆਲੂ ਦਾ ਜੀ। ਪੰਜ ਸੌ ਰੁਪਏ ਦੀ ਰੇਟ ਰਹਿ ਗਿਆ ਜੀ, ਪੰਜ ਸੌ ਗੱਟਾ ਮਿਲ ਜੂ ਜੀ ਪੰਜ ਸੌ ਦਾ ਜੀ। ਜੇ ਕਿਸੇ ਨੂੰ ਲੈਣਾ ਜੀ, ਵਧੀਆ ਪੂਰਾ ਕੁਆਲਿਟੀ ਵਧੀਆ ਜੀ ਆਲੂ ਦੀ, ਡਾਇਮੰਡ ਆਲੂ ਦੀ ਪੰਜ ਸੌ ਰੁਪਏ ਦਾ ਰੇਟ ਰਹੇਗਾ ਜੀ ਆਲੂ ਦਾ ਜੀ।
बाकी बाकी कोई भाव नहीं बिकता।
ਪੂਰੀ ਵਧੀਆ ਕੁਆਲਿਟੀ ਆ। ਤੇ ਖੇਤੀ ਆਲੂ ਦਾ ਕੀ ਰੇਟ ਰਹੇਗਾ ਜੀ?
छाती उत्ते तो दो सौ भी नहीं बिकता।
ਹਾਂਜੀ ਦੋਸਤੋ, ਖੇਤੀ ਆਲੂ ਦਾ ਗੱਟਾ ਮਿਲ ਜੂ ਦੋ ਸੌ ਰੁਪਏ ਦਾ ਰੇਟ ਆ ਜੀ ਖੇਤੀ ਆਲੂ ਦਾ, ਠੀਕ ਹੈ ਜੀ। ਤੇ ਐਲ ਆਰ ਦਾ ਕੀ ਰੇਟ ਰਹੇਗਾ ਜੀ? ਐਲ ਆਰ ਦਾ ਹਾਂਜੀ ਦੋਸਤੋ, ਐਲ ਆਰ ਦਾ ਜਿਹੜਾ ਲਾਲ ਆਲੂ ਹੁੰਦਾ ਨਾ ਜੀ, ਉਹਦਾ ਰੇਟ ਰਹਿ ਗਿਆ ਜੀ ਪੰਜ ਸੌ ਰੁਪਏ ਦਾ ਜੀ ਐਲ ਆਰ ਦਾ ਜੀ, ਠੀਕ ਹੈ ਜੀ।
पाँच सौ रुपये।
ਪੂਰੀ ਵਧੀਆ ਕੁਆਲਿਟੀ ਹੈ ਜੀ, ਬਾਬੂ ਜੀ ਕੋਲੇ ਮਿਲ ਜਾਣਗੇ ਆਲੂ ਜੇ ਕਿਸੇ ਨੇ ਲੈਣੇ ਜੀ। ਤੇ ਆਪਾਂ ਸਕਰੀਨ ਤੇ ਨੰਬਰ ਵੀ ਪਾ ਦਾਂਗੇ ਬਾਬੂ ਜੀ ਦਾ, ਤੁਸੀਂ ਗੱਲਬਾਤ ਕਰ ਸਕਦੇ ਹੋ ਜੀ। ਪੂਰਾ ਵਧੀਆ ਸਟਾਕ ਪਿਆ ਆਲੂ ਦਾ, ਜੇ ਕਿਸੇ ਨੇ ਲੈਣਾ ਜੀ ਪੰਜ ਸੌ ਦਾ ਗੱਟਾ ਮਿਲ ਜੂਗਾ ਜੀ ਡਾਇਮੰਡ ਆਲੂ ਦਾ ਜੀ। ਪੂਰਾ ਵਧੀਆ ਕੁਆਲਿਟੀ ਦਾ ਆਲੂ ਆ। ਹਾਂਜੀ ਦੋਸਤੋ, ਆਪਾਂ ਪਿਆਜ਼ ਬਾਰੇ ਵੀ ਗੱਲਬਾਤ ਕਰਦੇ ਹਾਂ ਵੀ ਪਿਆਜ਼ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ। ਹੋਲਸੇਲ ਦਾ ਰੇਟ ਬਾਰੇ ਆਪਾਂ ਗੱਲਬਾਤ ਕਰਦੇ ਹਾਂ ਵੀ ਪਿਆਜ਼ ਦਾ ਕੀ ਭਾਅ ਰਿਹਾ ਜੀ ਪਿਆਜ਼ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਪਿਆਜ਼ ਦਾ ਗੱਟੇ ਦਾ ਰੇਟ ਰਹਿ ਗਿਆ ਜੀ, ਸਭ ਤੋਂ ਰੇਟ ਘੱਟ ਡਾਊਨ ਰਹਿ ਗਿਆ ਜੀ ਪਿਆਜ਼ ਦਾ ਜੀ। ਤੇ ਪਿਆਜ਼ ਦਾ ਰੇਟ ਹੈਗਾ ਜੀ ਪੂਰਾ ਵਧੀਆ ਪਿਆਜ਼ ਮਿਲ ਜੂਗਾ ਜੀ ਸੱਤ ਤੋਂ ਲੈ ਕੇ ਦਸ ਰੁਪਏ ਤੱਕ ਦਾ ਭਾਅ ਜੀ ਪਿਆਜ਼ ਦਾ ਜੀ। ਤੇ ਵਧੀਆ ਕੁਆਲਿਟੀ ਹੈ ਜੀ, ਸੱਤ ਤੋਂ ਲੈ ਕੇ ਦਸ ਰੁਪਏ ਤੱਕ ਪਿਆਜ਼ ਮਿਲ ਜੂਗਾ ਜੇ ਕਿਸੇ ਨੇ ਲੈਣਾ ਜੀ। ਜਿਹੜਾ ਨਵਾਂ ਪਿਆਜ਼ ਆ ਜੀ, ਉਹ ਦਸ ਰੁਪਏ ਕਿਲੋ ਰਹਿ ਗਿਆ ਜੀ ਪਿਆਜ਼ ਆ, ਠੀਕ ਹੈ ਜੀ। ਨਵਾਂ ਪਿਆਜ਼ ਆ ਦਸ ਰੁਪਏ ਕਿਲੋ ਮਿਲ ਜੂ ਜੀ ਬੰਦ ਗੱਟਾ ਜੀ ਇਹ ਬਾਬੂਆਂ ਕੋਲੇ। ਤੇ ਆਪਾਂ ਸਕਰੀਨ ਤੇ ਨੰਬਰ ਵੀ ਚੱਲ ਰਿਹਾ ਤੇ ਤੁਸੀਂ ਨੇ ਗੱਲਬਾਤ ਕਰਨੀ ਹੈ ਤਾਂ ਗੱਲ ਵੀ ਕਰ ਸਕਦੇ ਹੋ। ਤੇ ਬੰਦ ਗੱਟੇ ਲੈਣੇ ਪੈਣੇ ਆ ਜੇ ਕਿਸੇ ਨੇ ਵੀ ਲੈਣੇ ਜੀ। ਬੰਦ ਗੱਟਿਆਂ ਦਾ ਰੇਟ ਆ ਜੀ ਪਿਆਜ਼ ਦਾ। ਪੂਰਾ ਵਧੀਆ ਸਟਾਕ ਪਿਆ ਜੀ ਪਿਆਜ਼ ਦਾ, ਜੇ ਕਿਸੇ ਨੇ ਵੀ ਲੈਣਾ ਜੀ ਸੱਤ ਤੋਂ ਲੈ ਕੇ ਦਸ ਰੁਪਏ ਤੱਕ ਦਾ ਭਾਅ ਜੀ ਪਿਆਜ਼ ਦਾ। ਹਾਂਜੀ ਦੋਸਤੋ, ਜਿਹੜਾ ਹੋਰ ਵੀ ਮੋਟਾ ਪਿਆਜ਼ ਆ ਜੀ, ਉਹਦਾ ਰੇਟ ਹੈਗਾ ਚੌਦਾਂ ਤੋਂ ਲੈ ਕੇ ਪੰਦਰਾਂ ਰੁਪਏ ਤੱਕ ਦਾ ਭਾਅ ਜੀ ਪਿਆਜ਼ ਦਾ ਜੀ। ਇਹ ਵੀ ਬੰਦ ਗੱਟੇ ਦਾ ਭਾਅ ਜੀ ਇਹਦਾ ਵੀ ਪਿਆਜ਼ ਦਾ ਜੀ। ਪੂਰੀ ਵਧੀਆ ਕੁਆਲਿਟੀ ਵੀ ਮਿਲ ਜੂ ਜੀ, ਹੋਰ ਵੀ ਕੁਆਲਿਟੀ ਲੈਣੀ ਹੈ ਕਿਸੇ ਨੇ ਜੀ, ਪੰਦਰਾਂ ਰੁਪਏ ਕਿਲੋ ਵੀ ਮਿਲ ਜੂ ਪਿਆਜ਼। ਹਾਂਜੀ ਦੋਸਤੋ, ਜਿਹੜਾ ਹੋਰ ਵੀ ਵਧੀਆ ਪਿਆਜ਼ ਆ ਜੀ, ਉਹਦਾ ਰੇਟ ਹੈਗਾ ਜੀ ਸੋਲਾਂ ਤੋਂ ਲੈ ਕੇ ਸਤਾਰਾਂ ਰੁਪਏ ਤੱਕ ਦਾ ਭਾਅ ਜੀ ਪਿਆਜ਼ ਦਾ ਜੀ। ਪੂਰੀ ਵਧੀਆ ਕੁਆਲਿਟੀ ਹੈ ਜੀ ਪਿਆਜ਼ ਦੀ, ਇਹ ਵੀ ਸੋਲਾਂ ਤੋਂ ਲੈ ਕੇ ਸਤਾਰਾਂ ਰੁਪਏ ਤੱਕ ਮਿਲ ਜੂਗਾ ਜੀ ਪਿਆਜ਼। ਹਾਂਜੀ ਦੋਸਤੋ, ਲਸਣ ਦਾ ਰੇਟ ਹੈਗਾ ਜੀ, ਇਹ ਵੀ ਲਸਣ ਇੱਕੋ ਦੁਕਾਨ ਤੇ ਮਿਲ ਜੂਗਾ ਜੀ। ਨਾਲੇ ਆਲੂ, ਪਿਆਜ਼, ਲਸਣ ਇੱਕੋ ਦੁਕਾਨ ਤੇ ਮਿਲ ਜਾਣਗੇ ਜੇ ਕਿਸੇ ਨੂੰ ਵੀ ਚਾਹੀਦੇ। ਤੇ ਬੰਦ ਗੱਟਿਆਂ ਦਾ ਰੇਟ ਆ ਜੀ ਇਹ। ਤੇ ਬੰਦ ਗੱਟੇ ਦਾ ਰੇਟ ਹੈਗਾ ਲਸਣ ਦਾ ਚਾਲੀ ਤੋਂ ਲੈ ਕੇ ਪੰਜਾਹ ਰੁਪਏ ਤੱਕ ਦਾ ਭਾਅ ਜੀ ਲਸਣ ਦਾ, ਠੀਕ ਹੈ ਜੀ।